ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ 2 ਸਤੰਬਰ ਨੂੰ ਪੰਜਾਬ ਦੇ ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ ਕਿ ਕਿੰਨਾਂ ਭਾਗਾਂ ਦੇ ਵਿੱਚ ਵੀਰੋ ਅੱਜ ਮੌਸਮ ਦੇ ਵਿੱਚ ਆਪਾਂ ਨੂੰ ਬਦਲਾਅ ਦੇਖਣ ਨੂੰ ਮਿਲ ਸਕਦਾ ਹੈ ਤੇ ਕਿੰਨਾਂ ਭਾਗਾਂ ਦੇ ਵਿੱਚ ਵੀਰੋ ਬੱਦਲਵਾਈ, ਮੀਂਹ ਦੇ ਅਸਾਰ ਥੋੜ੍ਹੇ ਜਿਹੇ ਘੱਟ ਰਹਿਣਗੇ। ਸੋ ਆਪਾਂ ਸਾਰੀ ਜਾਣਕਾਰੀ ਵੀ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਅੱਜ ਵੀਰੋ 2 ਸਤੰਬਰ ਨੂੰ ਪੰਜਾਬ ਦਾ ਮੌਸਮ ਤਕਰੀਬਨ ਸਵੇਰ ਦੇ ਸਮੇਂ ਤੋਂ ਲੈ ਕੇ ਵੀਰੋ, ਜੋ ਕਿ ਪੰਜਾਬ ਦੇ ਪੂਰਬੀ ਭਾਗ ਨੇ, ਜਿਵੇਂ ਕਿ ਚੰਡੀਗੜ੍ਹ, ਮੋਹਾਲੀ ਤੋਂ ਲੈ ਕੇ ਵੀਰੋ ਚੰਡੀਗੜ੍ਹ, ਮੋਹਾਲੀ, ਕੁਰਾਲੀ, ਫਤਿਹਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਸੋ ਵੀਰੋ ਕੁਛ ਭਾਗ ਇਹਦੇ ਵਿੱਚ ਆ ਗਏ ਆਪਣਾ ਸੰਗਰੂਰ ਤੱਕ ਦੇ, ਲੁਧਿਆਣੇ ਦੇ ਪੂਰਬੀ ਭਾਗ। ਸੋ ਵੀਰੋ ਇਹਨਾਂ ਤੋਂ ਅੱਗੇ ਕੁਛ ਭਾਗ ਬਰਨਾਲੇ ਦੇ ਤੇ ਵੀਰੋ ਕੁਛ ਇਸ ਤੋਂ ਬਾਅਦ ਆਉਂਦੇ ਸਮੇਂ ਦੇ ਵਿੱਚ ਵੀਰੋ 2-4 ਘੰਟਿਆਂ ਦੇ ਬਾਅਦ ਜੇਕਰ ਆਪਾਂ ਗੱਲ ਕਰੀਏ ਤਾਂ ਜੋ ਪੰਜਾਬ ਦੇ ਵੀਰੋ ਸਰਹੱਦੀ ਖੇਤਰ ਨੇ ਹਰਿਆਣੇ ਤੇ ਰਾਜਸਥਾਨ ਦੇ ਨਾਲ ਲੱਗਦੇ, ਜਿਵੇਂ ਕੁਛ ਭਾਗ ਵੀਰੋ ਮਾਨਸਾ ਦੇ, ਕੁਛ ਭਾਗ ਬਠਿੰਡੇ ਦੇ ਵੀ ਇਹਦੇ ਵਿੱਚ ਸ਼ਾਮਲ ਹੋ ਸਕਦੇ ਨੇ। ਸੋ ਵੀਰੋ ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਆਉਂਦੇ ਕੁਛ ਸਮੇਂ ਦੇ ਬਾਅਦ ਬੱਦਲਾਂ ਦੀ ਆਵਾਜਾਈ ਦੇਖਣ ਨੂੰ ਮਿਲੇਗੀ, ਕਿਤੇ ਹਲਕੀ ਵੀਰੋ, ਕਿਤੇ ਸੰਘਣੀ ਬੱਦਲਵਾਈ ਦੇਖਣ ਨੂੰ ਮਿਲੇਗੀ ਤੇ ਵੀਰੋ ਕੁਛ ਖੇਤਰਾਂ ਦੇ ਵਿੱਚ ਆਪਾਂ ਨੂੰ ਚੰਗੀ ਬਰਸਾਤ ਦੇਖਣ ਨੂੰ ਮਿਲ ਸਕਦੀ ਹੈ, ਗਰਜ ਚਮਕ ਵੀਰੋ ਹੋ ਸਕਦੀ ਹੈ, ਤੇਜ਼ ਹਵਾ ਦੇ ਨਾਲ ਮੀਂਹ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਬਾਕੀ ਵੀਰੋ ਜੇਕਰ ਆਪਾਂ ਗੱਲ ਕਰੀਏ ਹਵਾਵਾਂ ਦਾ ਰੁੱਖ, ਕੱਲ੍ਹ ਦੇ ਦਿਨ ਆਪਾਂ ਨੂੰ ਥੋੜ੍ਹਾ ਮੋਟਾ ਵੀਰੋ ਪੱਛਮ ਤੇ ਉੱਤਰ ਦਿਸ਼ਾ ਤੋਂ ਹਵਾਵਾਂ ਚੱਲਦੀਆਂ ਦੇਖਣ ਨੂੰ ਮਿਲੀਆਂ ਸੀ, ਪਰ ਅੱਜ ਵੀਰੋ ਜੋ ਹਵਾ ਦਾ ਪੈਟਰਨ ਉਹ ਫਿਰ ਤੋਂ ਪੂਰਬ ਦਿਸ਼ਾ ਦੇ ਵਿੱਚੋਂ ਹੋ ਗਿਆ ਹੈ, ਜੋ ਕਿ ਵੀਰੋ ਹਵਾ ਪੂਰਬ ਦਿਸ਼ਾ ਤੋਂ ਹੀ ਅੱਜ ਵਗਦੀ ਰਹੇਗੀ। ਥੋੜ੍ਹਾ ਮੋਟਾ ਵੀਰੋ ਕਿਸੇ ਭਾਗਾਂ ਦੇ ਵਿੱਚ ਦੱਖਣੀ ਤੇ ਵੀਰੋ ਜੋ ਪੂਰਬੀ ਹਿੱਸੇ ਦਾ ਕੋਨਾ ਵੀਰੋ ਇੱਥੋਂ ਰਲਵੀਆਂ ਹਵਾਵਾਂ ਆਪਾਂ ਨੂੰ ਚੱਲਦੀਆਂ ਦੇਖਣ ਨੂੰ ਮਿਲਣਗੀਆਂ। ਗਰਮੀ ਵੀਰੋ ਕੁੱਲ ਮਿਲਾ ਕੇ ਜਿਨ੍ਹਾਂ ਖੇਤਰਾਂ ਵਿੱਚ ਧੁੱਪ ਹੋਵੇਗੀ ਉੱਥੇ ਗਰਮੀ ਦਾ ਅਹਿਸਾਸ ਬਣਿਆ ਰਿਹਾ, ਪਰ ਵੀਰੋ ਕੁਛ ਖੇਤਰਾਂ ਦੇ ਵਿੱਚ ਬਰਸਾਤ ਹੋਣ ਦੇ ਅਸਾਰ ਅੱਜ ਬਣੇ ਹੋਏ ਨੇ। ਸੋ ਕਿਸਾਨ ਵੀਰਾਂ ਨੂੰ ਸਲਾਹ ਹੈ ਕਿ ਥੋੜ੍ਹਾ ਜਿਹਾ ਸਪਰੇਆਂ ਵਗੈਰਾ ਦਾ ਸੀਜ਼ਨ ਆ ਵੀਰੋ, ਅੱਜ ਦਾ ਦਿਨ ਦੇਖ ਕੇ ਕੀਤੀਆਂ ਜਾਣ, ਕਿਉਂਕਿ ਇਹਨਾਂ ਖੇਤਰਾਂ ਦੇ ਵਿੱਚ ਵੀਰੋ ਦੁਪਹਿਰ ਦੇ ਸਮੇਂ ਆਸ-ਪਾਸ ਤਕਰੀਬਨ 11-12 ਵਜੇ ਦੇ ਆਸ-ਪਾਸ ਵੀਰੋ ਛੋਟੀਆਂ-ਮੋਟੀਆਂ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਬਾਕੀ ਵੀਰੋ ਜੋ ਪੰਜਾਬ ਦੇ ਪੱਛਮੀ ਭਾਗ ਨੇ, ਜਿਵੇਂ ਕਿ ਮੁਕਤਸਰ ਸਾਹਿਬ, ਮੁਕਤਸਰ ਸਾਹਿਬ ਤੋਂ ਲਾ ਕੇ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ ਵਗੈਰਾ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਥੋੜ੍ਹੀ ਜਿਹੀ ਬੱਦਲਾਂ ਦੀ ਆਵਾਜਾਈ ਘੱਟ ਹੀ ਦੇਖਣ ਨੂੰ ਮਿਲੇਗੀ। ਛੋਟੇ-ਮੋਟੇ ਬੱਦਲ ਪਹੁੰਚ ਸਕਦੇ ਨੇ, ਪਰ ਕੋਈ ਬਰਸਾਤ ਦੇ ਅਸਰ ਵੀਰੋ ਇਹਨਾਂ ਖੇਤਰਾਂ ਦੇ ਵਿੱਚ ਨਹੀਂ ਹੋਣਗੇ। ਬਾਕੀ ਵੀਰੋ ਜੋ ਪੂਰਬੀ ਭਾਗ ਨੇ, ਕੁਛ ਪੰਜਾਬ ਦੇ ਦੱਖਣੀ ਭਾਗ ਨੇ, ਖਾਸ ਕਰਕੇ ਜੋ ਹਰਿਆਣੇ ਤੇ ਰਾਜਸਥਾਨ ਦੇ ਨੇੜੇ ਪੈਂਦੇ ਖੇਤਰ ਨੇ ਵੀਰੋ, ਪੂਰਬੀ ਭਾਗਾਂ ਤੋਂ ਲੈ ਕੇ ਇਹਨਾਂ ਖੇਤਰਾਂ ਤੱਕ ਆਪਾਂ ਨੂੰ ਅੱਜ ਦਿਨ ਦੇ ਸਮੇਂ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਓਵਰਆਲ ਵੀਰੋ ਪੰਜਾਬ ਦੀ ਜੇਕਰ ਆਪਾਂ ਗੱਲ ਕਰੀਏ, 50% ਖੇਤਰਾਂ ਦੇ ਵਿੱਚ ਹਲਚਲ ਮੌਸਮ ਦੇ ਵਿੱਚ ਹੋ ਸਕਦੀ ਹੈ। 50% ਵੀਰੋ ਜੋ ਪੱਛਮੀ ਏਰੀਆ ਵੀਰੋ ਉੱਧਰ ਬਰਸਾਤ ਦੇ ਅਸਾਰ ਥੋੜ੍ਹੇ ਜਿਹੇ ਘੱਟ ਦੇਖਣ ਨੂੰ ਮਿਲਣਗੇ। ਟੈਂਪਰੇਚਰ ਵੀਰੋ ਤਕਰੀਬਨ 33-34 ਡਿਗਰੀ ਦੇ ਆਸ-ਪਾਸ ਰਹਿਣਗੇ ਤੇ ਰਾਤ ਦੇ ਟੈਂਪਰੇਚਰ ਵੀਰੋ 24-25 ਡਿਗਰੀ ਦੇ ਆਸ-ਪਾਸ ਰਹਿਣਗੇ। ਬਾਕੀ ਵੀਰੋ ਆਉਂਦੇ ਦਿਨਾਂ ਦੇ ਵਿੱਚ ਬਰਸਾਤ ਦੁਬਾਰਾ ਤੋਂ ਸ਼ੁਰੂ ਹੋ ਸਕਦੀ ਹੈ, ਕਿਉਂਕਿ ਵੀਰੋ 3, 4, 5 ਤੱਕ ਜੋ ਸਿਸਟਮ ਹੈ ਲਗਾਤਾਰ ਇਹ ਆਉਂਦੇ ਰਹਿਣਗੇ ਤੇ ਬਰਸਾਤੀ ਗਤੀਵਿਧੀਆਂ ਵੀਰੋ ਰੁਕ ਰੁਕ ਕੇ ਵੱਖ-ਵੱਖ ਸਮੇਂ ਵੱਖ-ਵੱਖ ਖੇਤਰਾਂ ਦੇ ਵਿੱਚ ਹੁੰਦੀਆਂ ਰਹਿਣਗੀਆਂ। ਪੰਜਾਬ ਦਾ ਮੌਸਮ ਵੀਰੋ 100% 5-6 ਤਰੀਕ ਤੱਕ ਸਾਫ਼ ਨਹੀਂ ਹੋਵੇਗਾ। ਬਾਕੀ ਵੀਰ ਜਿਵੇਂ ਆਪਾਂ ਨੂੰ ਦੁਪਹਿਰ ਤੋਂ ਬਾਅਦ ਕੋਈ ਅਪਡੇਟ ਮਿਲਦੀ ਹੈ ਜਾਂ ਕੱਲ੍ਹ ਸਵੇਰ ਦੀ, ਆਪਾਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸੋ ਵੀਰੋ ਮੌਸਮ ਦੀ ਸਹੀ ਜਾਣਕਾਰੀ ਲਈ ਚੈਨਲ ਨਾਲ ਬਣੇ ਰਹੋ। ਧੰਨਵਾਦ ਜੀ।